ਨੁਕਸਾਨ ਤਾਂ ਬਹੁਤ ਹੋਇਆ ਹੈਗਾ, ਕੁਦਰਤ ਦੀ ਮਾਰ ਐਸੀ ਪਈ ਹੈਗੀ, ਤੂਫਾਨ ਆਈ ਹੈ ਜਿਹੜੀ ਹਨੇਰੀ ਆਈ ਹੈ ਬਾਈ, ਤੇ ਨੁਕਸਾਨ ਬਹੁਤ ਹੋਇਆ। ਪਰ ਘਰਾਂ ਦਾ ਨੁਕਸਾਨ ਹੋਇਆ, ਲੋਕਾਂ ਦੇ ਸ਼ੈੱਡ ਉੱਡ ਗਏ, ਡੰਗਰ ਪਸ਼ੂਆਂ ਦਾ ਵੀ ਨੁਕਸਾਨ ਹੋਇਆ, ਕਿਤੇ ਕਿਤੇ ਜਾਨੀ ਨੁਕਸਾਨ ਵੀ ਹੋਇਆ। ਪਰ ਆਹ ਬਰੋਟਾ ਜਿਹੜਾ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋਗੇ, ਮਤਲਬ ਤਕਰੀਬਨ ਸਾਡੇ ਚਲੋ ਇਹ ਇੱਧਰ ਇਲਾਕੇ ਦਾ ਹੀ ਹੈ, ਭਵਾਨੀਗੜ੍ਹ ਇਲਾਕੇ 'ਚ ਖੜ੍ਹਿਆਂਗੇ, ਕੋਲੇ ਸਮਾਧ ਆ। ਤਕਰੀਬਨ ਨਾ ਸੌ ਸਾਲ ਪੁਰਾਣਾ ਬਰੋਟਾ ਸੀਗਾ ਇਹ, ਜਿਹਦੇ ਥੱਲੇ ਪਤਾ ਨਹੀਂ ਕਿੰਨੇ ਕੁ ਨਿਆਣੇ, ਬਜ਼ੁਰਗ, ਮਾਤਾ ਭੈਣਾਂ ਹਨਾ ਖੇਡੇ ਹੋਣਗੇ ਤੇ ਬੈਠੇ ਹੋਣਗੇ। ਆਹ ਟੇਬਲ ਤਾਂ ਚਲੋ ਬਾਅਦ 'ਚੋਂ ਰੱਖੇ ਨੇਗੇ, ਪਰ ਅੱਜ ਦੇਖ ਕੇ ਇਹਦੀਆਂ ਜੜ੍ਹਾਂ ਜਦੋਂ ਪੱਟੀਆਂ ਹੋਈਆਂ ਦੇਖੀਆਂ ਨਾ ਵੀ ਆਹ ਦੇਖਿਓ ਯਾਰ, ਇਹਨੂੰ ਦੇਖ ਕੇ ਐਂ ਲੱਗਿਆ ਯਾਰ ਵੀ ਬੜਾ ਮਨ ਬਾਈ ਖਰਾਬ ਹੋਇਆ। ਤੇ ਬਾਈਆਂ ਨੂੰ ਲੰਘ ਜਾਣ ਦੇ ਮਾੜਾ ਜਿਹਾ। ਕੀ ਹਾਲ ਆ ਵੀਰੇ? ਠੀਕ ਠਾਕ ਜੀ? ਤੇ ਇਹਨੂੰ ਦੇਖ ਕੇ ਮਨ ਬੜਾ ਖਰਾਬ ਹੋਇਆ ਜਦੋਂ ਐਂ ਜੜ੍ਹਾਂ ਪੱਟੀਆਂ ਦੇਖੀਆਂ ਇਹਦੀਆਂ। ਆਹ ਦੇਖ, ਦਿਖਾ ਬਾਈ ਹਨਾ ਕਿੱਡਾ ਹੈਗਾ, ਥੋੜ੍ਹਾ ਜਿਹਾ ਦੂਰ ਤੋਂ ਦਿਖਾ ਵੀ ਹੈ ਕਿੱਡਾ ਵੱਡਾ ਸੀਗਾ ਯਾਰ ਇਹ, ਕਿੱਡੀ ਛਾਂ ਸੀ ਇਹਦੀ ਤਕੜੀ। ਤੇ ਇਹਦਾ ਬਾਈ ਇਹਦੀ ਕੋਈ ਰਿਕਵਰੀ ਨਹੀਂ ਹੈਗੀ ਹੁਣ, ਕਿਉਂਕਿ ਇਹ ਤਾਂ ਦੁਬਾਰੇ ਮੈਨੂੰ ਲੱਗਦਾ ਵੀ ਕੋਈ ਇਸ ਚੀਜ਼ ਦੀ ਰਿਕਵਰੀ ਤਾਂ ਹੋਣੀ ਨਹੀਂ ਹੈਗੀ। ਪਰ ਦੇਖ ਕੇ ਬੜਾ ਦੁੱਖ ਹੋਇਆ, ਮਨ ਬੜਾ, ਚਲੋ ਕੁਦਰਤ ਆ, ਕਈ ਵਾਰੀ ਦਰਖਤਾਂ ਨਾਲ ਵੀ ਮੋਹ ਆਪਣਾ ਇੰਨਾ ਪੈ ਜਾਂਦਾ ਯਾਰ ਵੀ ਜਿੱਥੇ ਬੈਠੇ ਹੋਈਏ ਹਨਾ, ਛਾਂ ਮਾਣੀ ਹੋ ਹੋਵੇ, ਖੇਡੇ ਹੋਈਏ, ਤੇ ਅੱਜ ਨਾ ਉਹਦਾ ਆਹ ਹਾਲ ਜਿਹਾ ਦੇਖ ਕੇ ਯਾਰ ਬੜੀ ਬੜਾ ਦਰਦ ਫੀਲ ਹੁੰਦਾ ਯਾਰ ਵੀ ਅੱਜ ਇਹ ਬਰੋਟਾ ਰਿਹਾ ਨਹੀਂ ਹੈਗਾ। ਤੇ ਆਹ ਜੜ੍ਹਾਂ ਪੱਟੀਆਂ ਪਈਆਂ ਨੇਗੀਆਂ, ਆਹ ਦਿਖਾਈ ਇੱਥੋਂ ਓਏ ਰੋਮਨ, ਆਹ ਦੇਖੋ ਬਾਈ ਜੜ, ਤੇ ਆਹ ਐਂਗਲ ਲੈ ਲਈ ਇੱਥੋਂ। ਜੜ ਦੇਖੋ ਬਾਈ ਕਿੱਡੀ ਵੱਡੀ ਜੜ ਸੀ, ਕਿੱਡੇ ਤਣੇ, ਮੈਨੂੰ ਲੱਗਦਾ ਉਹ ਖੇਤ ਤੱਕ ਤਣੇ ਸੀਗੇ ਹਨਾ, ਪਰਾਂ ਤੱਕ ਉਹ ਪਏ ਨੇ ਤਣੇ, ਉੱਥੇ ਤੱਕ ਤਣੇ ਪਏ ਨੇ ਘੱਟੋ ਘੱਟ। ਤੁਸੀਂ ਹਿਸਾਬ ਲਾ ਲਓ ਵੀ ਕਿੰਨਾ ਜ਼ਬਰਦਸਤ, ਕਿੰਨਾ ਜ਼ਬਰਦਸਤ ਤੂਫਾਨ ਹੋਣਾ ਇਹ, ਜਿਹਦੀ ਵਜ੍ਹਾ ਕਰਕੇ ਇਹ ਬਰੋਟਾ ਜਿਹੜਾ ਇੱਥੇ ਖੜਾ ਲਾ, ਜਿਹਦੀ ਵਜ੍ਹਾ ਕਰਕੇ ਇਹ ਬਰੋਟਾ ਜਿਹੜਾ ਬਾਈ ਪੱਟਿਆ ਗਿਆ। ਆਹ ਤਾਂ ਚਲੋ ਆਹ ਦਰਖਤ ਛੋਟੇ ਮੋਟੇ ਹੋਰ ਸੀਗੇ ਸਫੈਦੇ, ਆਹ ਨੁਕਸਾਨ ਇੰਨਾ ਕੁ ਹੋਇਆ ਨਾ ਬਾਈ, ਮੈਨੂੰ ਲੱਗਦਾ ਯਾਰ ਕਾਫੀ ਸਾਲਾਂ ਬਾਅਦ ਆਇਆ ਹੋਣਾ ਹਨਾ ਇਹ, ਮਤਲਬ ਐਡਾ ਵੱਡਾ ਤੂਫਾਨ। ਦੂਰੋਂ ਦਿਖਾਈ, ਪੂਰਾ ਵਿਊ ਦਿਖਾ ਯਾਰ, ਦੇਖ ਕੇ ਬਾਈ ਯਾਰ ਕਿੱਡਾ ਜ਼ਿਆਦਾ ਮਨ ਖਰਾਬ ਹੁੰਦਾ ਯਾਰ ਐਡਾ। ਇੱਥੇ ਹੁਣ ਇੱਥੇ ਹੁਣ ਮਤਲਬ ਜਦੋਂ ਇਹ ਰਹੂਗਾ ਹੀ ਨਾ ਬਰੋਟਾ, ਚੱਕ ਦੇਣਗੇ ਜਦੋਂ ਇਹਨੂੰ ਹਨਾ, ਓਬਵੀਅਸ ਗੱਲ ਆ ਬਾਈ, ਵੱਢ ਵੁੱਢ ਕੇ ਤਾਂ ਹਨਾ ਉਹ ਕਰ ਦੇਣਾ ਆ। ਇੱਥੋਂ ਬਾਈ ਸੁੰਨਾ ਹੋ ਜੂ ਥਾਂ ਜਾਂ ਇਹ ਸਾਫ਼ ਹੋ ਜੂਗਾ। ਤੇ ਨਾ ਨਾ ਕਰਦੇ ਐਡਾ ਐਡਾ ਬਾਈ ਬੋਹੜ ਕਿਤੇ ਬਣਨਾ ਕਿਹੜਾ ਸੌਖਾ ਹੈਗਾ। ਕਿੰਨੇ ਹੀ ਸਾਲ ਲੱਗ ਗਏ ਬਾਈ, ਜਿਵੇਂ ਤੁਹਾਨੂੰ ਦੱਸਿਆ ਵੀ ਤਕਰੀਬਨ ਸੌ ਸਾਲ ਲੱਗ ਗਏ ਹੋਣੇ ਇਹ ਪਏ ਤੇ ਬਾਈ। ਇਹ ਇੱਕੋ ਸੀ, ਇੱਕੋ ਬਰੋਟਾ ਸੀਗਾ ਹਨਾ ਆਪਣੇ ਇਹ। ਤੇ ਯਾਰ ਮਨ ਬੜਾ ਦੇਖ ਕੇ ਇਹਨਾਂ ਨੂੰ ਹਨਾ ਉਹ ਹੋਇਆ ਯਾਰ ਵੀ ਬੜਾ ਕੁਦਰਤ ਨੇ ਹਨਾ ਨੁਕਸਾਨ ਕੀਤਾ ਆ। ਚਲੋ ਕੁਦਰਤ ਦੀ ਖੇਡ ਆ, ਪਰ ਮਨ ਜਿਹਾ ਬੜਾ ਉਹ ਹੋਇਆ ਇਹਨੂੰ ਦੇਖ ਕੇ, ਆਹ ਬਰੋਟੇ ਨੂੰ ਦੇਖ ਕੇ।
ਹਾਂ ਬਈ, ਹੋ ਸਕਦਾ। ਬਾਕੀ ਦੇਖੋ ਯਾਰ ਹਨਾ, ਕਹਿ ਕੇ ਤਾਂ ਉਪਰਾਲਾ ਕਰਨ ਦੁਬਾਰੇ ਉਹ ਕਰ ਦੇਣ ਹਨਾ ਕਿਸੇ ਲੋਟ ਯਾਰ, ਵੀ ਦੇਖਿਆ ਨਹੀਂ ਜਾਂਦਾ ਬਾਈ ਇਹ ਤਾਂ ਯਾਰ। ਤੇ ਬਾਕੀ ਚਲੋ ਅਗਲੀ ਵੀਡੀਓ 'ਚ ਹੋਰ ਦਿਖਾਉਣੇ ਆਂਗੇ, ਇਹਨੂੰ ਇੱਥੇ ਤੱਕ ਕਰ ਦੋ।